ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰ ਦੀ ਨਿਊਜ਼ ਚੱਲ ਰਹੀ ਹੈ ਇੱਕ ਕਹਿੰਦੇ ਪੀਰ ਮੁਹੰਮਦ ਨੇ ਛੱਡੀ ਪਾਰਟੀ ਅਕਾਲੀ ਦਲ ਨੂੰ ਵੱਡਾ ਝਟਕਾ ਖਬਰ ਸੁਣ ਕੇ ਪਹਿਲਾਂ ਤਾਂ ਹਾਸਾ ਬਹੁਤ ਆਇਆ ਪਹਿਲੀ ਗੱਲ ਤਾਂ ਉਹ ਬਹੁਤ ਦੇਰ ਪਹਿਲਾਂ ਛੱਡ ਗਿਆ ਸੀ ਪਾਰਟੀ ਨੂੰ ਪੀਰ ਮੁਹੰਮਦ ਸਾਹਿਬ ਦੂਜਾ ਇਹ ਵੀ ਜੇ ਪੀਰ ਮੁਹੰਮਦ ਦੇ ਜਾਣ ਨਾਲ ਪਾਰਟੀ ਨੂੰ ਛੱਟ ਕੇ ਲੱਗਣ ਲੱਗ ਲੇ ਫਿਰ ਤਾਂ ਚੱਲ ਲਈ ਪਾਰਟੀ ਮਤਲਬ ਇਹੋ ਜਿਹੇ ਬੰਦੇ ਜਾਣ ਨਾਲ ਪਾਰਟੀ ਨੂੰ ਕੀ ਛੱਟ ਕੇ ਲੱਗੜੇ ਨੇ ਹੈ ਉਹਦੇ ਨਾਲੋਂ ਤਾਂ ਇੱਕ ਸਰਕਲ ਪ੍ਰਧਾਨ ਜਿਆਦੇ ਤਕੜਾ ਕਲੀਦਿਲ ਦਾ ਠੀਕ ਆ ਆ ਗਿਆ ਸੀ ਕਾਰਜਯੋਗ ਨੇ ਚਲੋ ਜਿੰਨਾ ਟਾਈਮ ਪਾਰਟੀ 'ਚ ਰਹੇ ਪਰ ਮਤਲਬ ਛਟਕਾ ਅੱਛਾ ਮੀਡੀਆ ਦੇ ਵੀ ਮੰਦਾ ਹਰਾਨ ਹੈ ਮਤਲਬ ਚਲੋ মিডিਆ ਦਾ ਤਾਂ ਕਸੂਰ ਵੀ ਕੋਈ ਨਹੀਂ ਕੋਈ ਸਰਕਾਰ ਨੇ ਦਵਾਈ ਨਾ ਪਾ ਰੱਖਿਆ ਪਰ ਕੱਲ ਵੀ ਬੋਲਿਆ ਸੀ ਮੈਂ ਵੀ ਹਾਲਾਤ ਇਹ ਨੇ ਜੇ ਕਿਤੇ ਮੈਂ ਅੱਜ ਕੋਈ ਆਕਰ ਪਾਰਟੀ ਨੂੰ ਕੋਈ ਸੁਝਾਅ ਫੇਸਬੁੱਕ ਤੇ ਲਿਖ ਕੇ ਪਾ ਤਿਆ ਨਾ ਤਾਂ ਬ੍ਰੇਕਿੰਗ ਨਿਊ ਚੱਲ ਜਾਊਗੀ ਜਦ ਇਹ ਆ ਉਦੇ ਪ੍ਰਧਾਨ ਨੇ ਪਾਰਟੀ ਤੋਂ ਹੋਇਆ ਜੀ ਬਾਗੀ ਆਹ ਗੱਲ ਕਹੀ ਉਹ ਗੱਲ ਕਹੀ ਪੰਜਾਬ ਦੇ ਹੱਕਾਂ ਦੀ ਜਿੰਨੀ ਮਰਜ਼ੀ ਕਹਿ ਲਈਏ ਕੋਈ মিডিਆ ਨਹੀਂ ਦਿਖਾਉਂਦਾ ਕਿਉਂਕਿ ਸਰਕਾਰ ਨੇ ਕਿਹਾ ਹੋਇਆ ਲਿਖੇ ਮੀਡੀਆ ਵਾਲੇ ਆਪ ਹੀ ਦੱਸਦੇ ਨੇ ਵਿਚਾਰੇ ਕਹਿੰਦੇ ਜੀ ਆਹ ਗੱਲਾਂ ਤੁਸੀਂ ਬੋਲਿਆ ਕਰੋ ਫੇ ਸਾਨੂੰ ਕੱਟਣੀ ਪੈਂਦੀ ਹੈ ਜਾ ਕੇ ਜੋ ਕੋਈ 1 2 1 ਵੀ ਪੱਤਰਕਾਰ ਲੈ ਜੇ ਕਈ ਹੈਗੇ ਪੂਰੀ ਵੀ ਚਲਾਉਂਦੇ ਨੇ ਬੇਬਚਨ ਨਾਲੇ ਪਰ ਦੂਜੇ ਵੱਡੇ ਚੰਨ ਨਾਲੇ ਉਹ ਤਾਂ ਫਿਰ ਕੱਟ ਕੇ ਚਲਾਉਂਦੇ ਨੇ ਕਹਿੰਦੇ ਜੀ ਫਿਰ ਉੱਥੇ ਕਟਿੰਗ ਹੋ ਜਾਂਦੀ ਹੈ ਫਿਰ ਸਰਕਾਰ ਨੂੰ ਚੈੱਕ ਕਰਾਉਣੀ ਪੈਂਦੀ ਹੈ ਇੱਕ ਵਾਰ ਚਲੋ ਅੱਜ ਦੀ ਪਹਿਲੀ ਗੱਲ ਤਾਂ ਇਹ ਸੀ ਵੀ ਪੀਰ ਮੁੰਬਦ ਨੂੰ ਝਟਕਾ ਹਲਾ ਕੇ ਮੈਨੂੰ ਪਾਰਟੀ ਦਿੱਕਤ ਦੇ ਆ ਗੁਰ ਮੇਰੀ ਗੱਲ ਨੂੰ ਰੋਕਿਆ ਵੀ ਸੀ ਕ ਇੱਕ ਦਿਨ ਦੀ ਨਿਊਜ਼ ਜਨ ਵੀ ਚਲੋ ਕੱਢ ਲਈ ਪੜਾਹ ਜੀ ਇਹਨਾਂ ਨੇ ਪਰ ਮੇਰਾ ਹਾਸਾ ਆਉਂਦਾ ਸੀ ਵੀ ਪੀਰ ਮੁਹੰਮਦ ਜਿਹੜੇ ਤੁਸੀਂ ਪੋਸਟਾ ਪਾ ਰਹੇ ਹੋ ਉਹਨਾਂ ਦੀ ਵੀ ਮੈਂ ਤਾਂ ਹੈਰਾਨ ਆ ਵੀ ਪੀਰ ਮੁਹੰਮਦ ਤੇ ਝਟਕਾ ਲੱਗ ਗਿਆ ਚਲੋ ਛੱਡੋ ਹੁਣ ਆਪਾਂ ਪੀਰ ਮੁਹੰਮਦ ਤੇ ਨਹੀਂ ਆਉਂਦੇ ਸਟੇਟ ਡੈਲੀਗੇਟਾਂ ਦੀ ਚਾਰ ਪੰਜ ਦਿਨ ਤੋਂ ਸਾਰੇ ਪੰਜਾਬ ਦੇ ਹਲਕਿਆਂ ਦੇ ਵਿੱਚ ਮਿੱਟੀਆਂ ਹੋਈਆਂ ਬਹੁਤ ਵਧੀਆ ਹੋਈਆਂ ਕਿਤੇ ਕਿਤੇ ਬਹੁਤ ਵੱਡੇ ਇਕੱਠ ਹੋਏ ਕਿਤੇ ਕਿਤੇ ਠੀਕ ਹੋਏ ਕਿਤੇ ਵਧੀਆ ਹੋਏ ਪਟਿਆਲਾ ਜ਼ਿਲ੍ਹੇ ਦੇ ਜਰਬਰੀ ਦੀ ਡਿਊਟੀ ਸ਼੍ਰੀ ਅਨਕੇ ਸ਼ਰਮਾ ਜੀ ਦੇ ਨਾਲ ਮੈਨੂੰ ਸਾਇਕਲ ਜਰਬਰ ਲਾਇਆ ਸੀ ਲਗਭਗ ਸਾਰੇ ਹਲਕਿਆਂ ਦਾ ਅੱਜ ਮੀਟਿੰਗਾਂ ਕੰਪਲੀਟ ਹੋ ਗਈਆਂ ਕੱਲ ਕਈ ਹਲਕੇ ਕਰੇ ਪਰਸੋਂ ਕਰੇ ਅੱਜ ਕਰੇ ਬੜੇ ਵਧੀਆ ਸਾਰੀ ਜਗ੍ਹਾ ਸਾਰੇ ਜਿਹੜੇ ਮੇਰ ਆਗੂ ਸੀ ਸਾਰੇ ਆਏ ਡੈਲੀਗੇਟਾਂ ਦੀਆਂ ਮੀਟਿੰਗਾਂ ਸੀ ਹਲਕਾ ਵਾਈਜ਼ ਕੀਤੀਆਂ ਬਾਕੀ ਜੇ ਕਿਸੇ ਨੂੰ ਹਲੇ ਵੀ ਭਲੇਖਾ ਕੋਈ ਪੰਗੜੇ ਪਵਾਦਾਂ ਨੇ ਪੰਗੜੇ ਕਿਉਂਕਿ ਪਾਰਟੀ ਦਾ ਵਰਕਰ ਆ ਜਿਹੜਾ ਉਠ ਠੋਕ ਕੇ ਖੜਾ ਪਾਰਟੀ ਦੇ ਨਾਲ ਪੂਰਾ ਠੋਕ ਕੇ ਗਰਾਉਂਡ ਲੈਵਲ ਤੇ ਜਿਹੜੇ ਆਗੂ ਛੱਡ ਛੱਡ ਪਾਰਟੀ ਗਏ ਵੀ ਨੇ ਦੇਖੋ ਪਟਿਆਲਾ ਜ਼ਿਲ੍ਹੇ ਦੇ ਵਿੱਚ ਜਾਦੇ ਆਗੂ ਗਏ ਨੇ ਸਾਰੇ ਪੰਜਾਬ ਚੋਂ ਜੇ ਆਪਾਂ ਕਹਿ ਦਈਏ ਵੀ ਕਿਤੋਂ ਸਭ ਤੋਂ ਵੱਧ ਆਗੂ ਜੇ ਕੋਈ ਬਾਗੀ ਹੋਏ ਤਾਂ ਪਟਿਆਲਾ ਜ਼ਿਲ੍ਹਾ ਵੱਡੇ ਵੀ ਲਾ ਲੋ ਆਗੂ ਜਾਂ ਵੱਧ ਲਾ ਲੋ ਉਹ ਪਟਿਆਲਾ ਜ਼ਿਲ੍ਹੇ ਚ ਗਏ ਨੇ ਤੇ ਪਟਿਆਲਾ ਜ਼ਿਲ੍ਹੇ ਦੇ ਸਾਰੇ ਹਲਕ ਸਰਕਲਾਂ ਚ ਹਲਕਿਆਂ ਚ ਅਸੀਂ ਮੀਟਿੰਗਾਂ ਕਰਕੇ ਆਏ ਆ ਤੇ ਮੇਨ ਜਿਹੜੇ ਬੰਦੇ ਨੇ ਉਹ ਪਾਰਟੀ ਦੇ ਨਾਲ ਹੀ ਨੇ ਬਹੁਤ ਬੰਦੇ ਜਿਹੜੇ ਘੁਮਰਾਹ ਕਰਨ ਪ੍ਰਚਾਰ ਦੇ ਨਾਲ ਬਹਿ ਗਏ ਉਹਨਾਂ ਦੇ ਨਾਲ ਸੰਪਰਕ ਵੀ ਹੋਇਆ ਉਹ ਵੀ ਮਤਲਬ ਹੁਣ ਇਹ ਮਹਿਸੂਸ ਕਰ ਰਹੇ ਨੇ ਬਹੁਤ ਬੰਦੇ ਵੀ ਆ ਰ ਅਸੀਂ ਮਤਲਬ ਭਲੇਖੇ ਚ ਆ ਗਏ ਵੀ ਕਿਉਂਕਿ ਬੰਦਿਆਂ ਨੇ ਦੂਜਿਆਂ ਨੇ ਆੜੀ ਅਕਾਲ ਤਖਤ ਸਾਹਿਬ ਦੀ ਲੈ ਰੱਖੀ ਆ ਮਤਲਬ ਅਕਾਲ ਤਖਤ ਸਾਹਿਬ ਨੂੰ ਹੁਣ ਧੜਿਆਂ ਦੀ ਮਤਲਬ ਪੋਲਿਟਿਕਸ ਦੇ ਵਿੱਚ ਅੜ ਜਾਇਆ ਵਾ ਜਿਵੇਂ ਧੜਿਆਂ ਦੀ ਲੜਾਈ ਨੂੰ ਅਕਾਲ ਤਖਤ ਸਾਹਿਬ ਦੇ ਤਰੂ ਚਲਾ ਰਹੇ ਨੇ ਰੌਲਾ ਧੜਿਆਂ ਦਾ ਅਕਾਲ ਤਖਤ ਸਾਹਿਬ ਨੂੰ ਸਾਰੇ ਸਮਰਪਿਤ ਨੇ ਯਾਰ ਸਾਡੇ ਅਸੀਂ ਵੀ ਸਿੱਖ ਐ ਅਸੀਂ ਵੀ ਗੁਰੂ ਮੰਨਣ ਵਾਲੇ ਆ ਸਾਡੇ ਵੀ ਪਰਿਵਾਰ ਰੋਜ਼ ਨਿਤ ਨੇਮੀ ਪਰਿਵਾਰ ਨੇ ਸਾਡੇ ساری ਉਮਰ ਉਹਨਾਂ ਨੂੰ ਸੇਵਾ ਕਰਦੇ ਨੇ ਗੁਰੂ ਘਰਾਂ ਦੇ ਨੂੰ ਚਲੋ ਆਪਣੇ ਆਪਣੇ ਹਿਸਾਬ ਨਾਲ ਹਰੇਕ ਕੀ ਕਰਦਾ ਮਤਲਬ ਤੁਸੀਂ ਹਰੇਕ ਨੂੰ ਕਹਿ ਦਿੰਦੇ ਨੇ ਕਿ ਇਹ ਗਰਦਾਰ ਨੇ ਜੀ ਇਹ ਫਲਾਣੇ ਨੇ ਜੀ ਇਹ ਮਾਨਤਾ ਪ੍ਰਾਪਤ ਹੈ ਜੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਕੱਲ ਹੁਕਮ ਵੀ ਸਿੰਘ ਸਾਹਿਬਾਨ ਦਾ ਬਿਆਨ ਵੀ ਆਇਆ ਸੀ ਕੀ ਕਾਲ ਤੱਕ ਸਾਹਿਬ ਕਿਸੇ ਇੱਕ ਦਾ ਨਹੀਂ ਸਾਰਿਆਂ ਦਾ ਉਹ ਹਰ ਸਿੱਖ ਦਾ ਹੈ ਹਰ ਸਿੱਖ ਸਮਰਪਤ ਹੈ ਮਤਲਬ ਮੈਂ ਇਹ ਵੀ ਕਿਹਾ ਸੀ ਕਿ ਮਨਪੀ ਸਿੰਘ ਜਾਲੀ ਨੇ ਵਿਧਾਨ ਸਭਾ ਚ ਉਹ 92 ਐਮ ਐਲ ਏ ਵੀ ਜਿਹੜੇ ਐਮ ਐਲ ਏਾਂ ਤੇ ਟਰਾਲੀ ਚੋਰੀਆਂ ਦੇ ਇਲਜ਼ਾਮ ਹੋਣ ਜਿਹੜੇ ਐਮ ਐਲ ਏਾਂ ਤੇ ਨਸ਼ਾ ਵੇਚਣ ਵਾਲਿਆਂ ਦੇ ਇਲਜ਼ਾਮ ਹੋਣ ਜਿਹੜੇ ਐਮ ਐਲ ਏਾਂ ਤੇ ਟਰੱਕ ਯੂਨੀਅਨਾਂ ਦੇ ਪੈਸੇ ਲੈ ਕੇ ਚੇਅਰਮੈਨ ਬਣਾਉਣ ਦੇ ਇਲਜ਼ਾਮ ਹੋਣ ਜਿਹੜੇ ਐਮ ਐਲ ਏਾਂ ਦੇ ਬਾਪ ਚੋਰੀ ਦੇ ਪਰਚੇ ਵਿੱਚ ਅੰਦਰ ਹੋਣ ਜਿਹੜੇ ਐਮਐਲਏ ਇਹ ਕਹਿਣ ਕਿ ਅਸੀਂ ਹੁਣ ਟਰਾਲੀਆਂ ਆਪਣਾ ਚੋਰੀਆਂ ਦੀ ਇਨਕੁਆਰੀ ਕਰਾਈਏ ਜਿਹੜੇ ਐਮਐਲਏ ਐਨਆਰਆਈਆਂ ਦੀਆਂ ਕੋਠੀਆਂ ਦੱਬ ਲੈਣ ਜਿਹੜੇ ਐਨਆਰਏ ਮਾਈਨਿੰਗ ਦੇ ਵਿੱਚ ਸਿੱਧੇ ਇਨਵੋਲਵ ਹੋਣ ਜਿਹੜੇ ਐਮਐਲਏ ਕਰਾਪਸ਼ਨ ਦੇ ਵਿੱਚ ਪਾਰਟੀ ਨੇ ਇਹਨਾਂ ਦੀ ਮੰਤਰੀਪਤ ਤੋਟਾਦੇ ਹੁਣ ਉਹ ਐਮਐਲਏਾਂ ਤੋਂ ਮਨਪੀ ਸਿੰਘ ਰਿਆਲੀ ਅਕਾਲ ਤਖਤ ਸਾਹਿਬ ਦੇ ਵਿਜੀ ਬਣਾਉਣ ਦੀ ਗੱਲ ਕਰ ਰਿਹਾ ਸੀ ਅੱਜ ਮੈਂ ਮਨਪੀ ਸਿੰਘ ਰਿਆਲੀ ਦਾ ਬਿਆਨ ਵੀ ਸੁਣਿਆ ਕਿਸੇ ਪੱਤਰਕਾਰ ਨੇ ਪੁੱਛਿਆ ਕਹਿੰਦਾ ਜੀ ਮੈਂ ਤਾਂ ਜੀ ਉਹਨਾਂ ਨੇ ਸਵਾਲ ਕੀਤਾ ਸੀ ਉਹਦਾ ਜਵਾਬ ਦਿਆ ਸੀ ਇਹਦਾ ਮਤਲਬ ਤੁਸੀਂ ਰਲ ਕੇ ਖੇਡ ਰਹੇ ਸੀ ਜਮਾ ਭਗਵੰਤ ਮਾਨ ਤੁਹਾਡੀ ਆਂ ਵਿਧਾਨ ਸਭਾ ਚ ਤਰੀਫਾਂ ਕਰਦਾ ਵੀ ਮੈਂ ਸਾਰਾ ਕੁਝ ਚੈੱਕ ਕਰ ਲਿਆ ਜੀ ਇਹਦਾ ਤੇ ਤੁਸੀਂ ਮਤਲਬ ਉਹਨਾਂ ਦਾ ਮੰਤਰੀ ਪਹਿਲੀ ਗੱਲ ਤਾਂ ਇੱਥੋਂ ਹੀ ਗੱਲ ਜਿਹੜਾ ਮੰਤਰੀ ਨੇ ਸਵਾਲ ਸੀ ਮਨਪੀ ਸਿੰਘ ਯਾਦਲੀ ਜੀ ਤੁਹਾਨੂੰ ਕਹਿਣਾ ਚਾਹੀਦਾ ਸੀ ਹਰਜੋਤ ਬੈਂਸ ਦਾ ਇਹ ਬਿਆਨ ਸੀ ਤਦੋ ਭੋਲਿਆ ਕਹਦਾ ਪਹਿਲੀ ਗੱਲ ਤਾਂ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਤੁਸੀਂ ਗੱਲ ਕਰਦੇ ਸੀ ਪਹਿਲੀ ਗੱਲ ਤਾਂ ਹਰਜੋਤ ਬੈਂਸ ਉਸ ਤੇ ਫੇਲ ਹੋ ਗਿਆ ਅਕਾਲ ਤਖਤ ਸਾਹਿਬ ਤਾਂ ਧਰਮ ਦੀ ਓਟ ਦੇ ਹੇਠ ਰਾਜਨੀਤੀ ਨੂੰ ਚਲਾਉਣ ਨੂੰ ਕਹਿੰਦੇ ਨੇ ਸਿਧਾਂਤ ਸ਼੍ਰੀ ਕਾਲਤਕ ਸਾਹਿਬ ਤਾਂ ਸਿੱਖਾਂ ਨੂੰ ਰਾਜਨੀਤੀ ਦੇ ਵਿੱਚ ਰਾਜਨੀਤਿਕ ਸ਼ਕਤੀ ਹਾਸਲ ਕਰਨ ਦੀ ਗੱਲ ਕਰਦੇ ਨੇ ਸਿਧਾਂਤਤਾ ਤੇ ਹਰਜੋਤ ਸਿੰਘ ਬੈਂਸ ਕਹਿ ਰਿਹਾ ਕਿ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ ਪਹਿਲੀ ਗੱਲ ਤਾਂ ਤੁਹਾਨੂੰ ਟੋਕਣਾ ਚਾਹੀਦਾ ਸੀ ਮੰਤਰੀ ਨੂੰ ਕਿ ਤੂੰ ਗੱਲ ਕਰ ਰਿਹਾ ਸੀ ਸ਼੍ਰੀ ਕਾਲਤਕ ਸਾਹਿਬ ਦੀ ਮर्यादा ਦੀ ਉੱਥੇ ਸ਼੍ਰੀ ਉੱਥੇ ਸਿੰਘ ਸਾਹਿਬਾਨਾਂ ਦੇ ਲਾਉਣ ਦੀ ਹਟਾਉਣ ਦੀ ਤੇ ਤੂੰ ਗੱਲ ਹੀ ਸਟਾਰਟ ਸ਼੍ਰੀ ਕਾਲਤਕ ਸਾਹਿਬ ਦੇ ਸਿਧਾਂਤ ਤੋਂ ਉਲਟ ਕੀਤੀ ਹੈ ਸ਼੍ਰੀ ਕਾਲਤਕ ਸਾਹਿਬ ਦਾ ਸਿਧਾਂਤ ਤਾਂ ਸਿੱਖਾਂ ਨੂੰ ਰਾਜਨੀਤਿਕ ਸ਼ਕਤੀ ਲੈਣ ਲਈ ਕਹਿੰਦਾ ਰਾਜਨੀਤਿਕ ਸ਼ਕਤੀ ਹਾਸਲ ਕਰਨ ਲਈ ਕਹਿੰਦਾ ਤੇ ਤੁਸੀਂ ਕਹਿੰਦੇ ਹੋ ਕਿ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ ਤੇ ਤੁਸੀਂ ਉਹਨਾਂ ਉਹ ਉਹ ਬੰਦੇ ਦਾ ਫਿਰ ਇਹਦਾ ਮਤਲਬ ਜਵਾਬ ਦੇ ਰਹੇ ਸੀ ਇਹ ਜਿਹੜੇ ਐਮਐਲਏ ਦਾ ਮੈਂ ਨਾਂ ਲਿਆ ਜਿਨ੍ਹਾਂ ਤੇ ਕੀ ਕੀ ਕਰਤੂਤਾਂ ਸਾਹਮਣੇ ਆ ਰਹੀਆਂ ਨੇ ਤੁਸੀਂ ਉਹਨਾਂ ਐਮਐਲਏ ਤੋਂ ਆਸ ਰੱਖਦੇ ਸੀ ਕਿ ਉਹ ਐਮਐਲਏ ਹੁਣ ਵਿਜੀਵਿਧਾਨ ਬਣਾਉਣਗੇ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਚੱਕ ਲਏਗੇ ਜਿਨ੍ਹਾਂ ਤੇ ਬੰਦੇ ਭੁੱਕੀ ਚੋਰੀ ਇਹਦੇ ਨਾਲ ਫਹਿਮ ਦੇਣਾ ਫੜੇ ਜਾ ਰਹੇ ਨੇ ਜਿਨ੍ਹਾਂ ਨੇ ਐਨਆਰਆਈਆਂ ਦੇ ਕੁੱਟੀਆਂ ਦੱਬ ਲੀਆਂ ਜਿਹੜੇ ਆਪਣੇ ਵਰਕਰਾਂ ਦੀਆਂ ਜਨਾਨੀਆਂ ਨੂੰ ਬੁਲਾਉਣ ਦੀ ਗੱਲ ਕਰਦੇ ਨੇ ਬਲਕਾਰ ਸਿੱਧੂ ਵਰਗੇ ਕਿਹਦਾ ਕਿਹਦਾ ਨਾਮ ਲੀਏ ਗੋਲਡੀ ਕੰਬੋਜੀ ਦਾ ਬਾਪ ਚੋਰੀ ਦੇ ਪਰਚੇ ਅੰਦਰ ਆ ਮੁੜ ਕੇ ਕਹਿੰਦਾ ਮੇਰਾ ਬਾਪ ਹੀ ਨਹੀਂ ਉਹਨਾਂ ਮੇਲਿਆਂ ਤੋਂ ਤੁਸੀਂ ਵਿਧਾਨ ਬਣਾਉਣ ਦੀ ਗੱਲ ਕਰ ਰਹੇ ਸੀ ਸੋ ਆਪਣੇ ਸਵਾਰਥ ਲਈ ਸ਼੍ਰੀ ਕਾਲ ਤਖਸਾਬ ਨੂੰ ਆਰ ਲੈ ਕੇ ਨਾਂ ਵਰਤੋ ਇਤਿਹਾਸ ਨੇ ਤੁਹਾਨੂੰ ਇਸ ਗੱਲ ਹੀ ਮਾਫ਼ ਨਹੀਂ ਕਰਨਾ ਆਪਾਂ ਨੂੰ ਪਤਨੀ ਕਿਹੜੀ ਮਨਸ਼ਾ ਲੈ ਕੇ ਆਪਾਂ ਖੇਡ ਰਹੇ ਆ ਸੋ ਮੇਰੀ ਅਕਾਲੀ ਜਲ ਦੇ ਵਰਕਰਾਂ ਨੂੰ ਅਪੀਲ ਹੈ ਕਿ ਹੁਣ ਆਪਾਂ ਚਲੋ ਆਪਣੇ ਵਿੱਚੋਂ ਗਏ ਹੋਏ ਬੰਦਿਆਂ ਨੂੰ ਕਿੰਨਾ ਕੁ ਨਿੰਦੀ ਜਾਵਾਂਗੇ ਆਪਾਂ ਤਕੜੇ ਹੋ ਕੇ ਪਿੰਡ-ਪਿੰਡ ਮੀਟਿੰਗਾਂ ਕਰੀਏ ਪਿੰਡ-ਪਿੰਡ ਅਕਾਲੀ ਜਨ ਨੂੰ ਤਕੜਾ ਕਰੀਏ ਜੇ ਪੰਜਾਬ ਨੂੰ ਬਚਾਉਣਾ ਕਿਉਂਕਿ ਪੰਜਾਬ ਦਾ ਅੱਜ ਹਾਲ ਇਹ ਆ ਪੰਜਾਬ ਦੇ ਟੀਚਰ ਅੱਜ ਸੋਸ਼ਲ ਮੀਡੀਆ ਬਿੰਗ ਬਣ ਕੇ ਰਹਿ ਗਏ ਆਮ ਆਦੀ ਪਾਰਟੀ ਦਾ ਆਮ ਆਦੀ ਪਾਰਟੀ ਨੇ ਫਰਮਾਨ ਜਾਰੀ ਕਰਿਆ ਟੀਚਰਾਂ ਨੂੰ ਕਿ ਟਵਿੱਟਰ ਐਕਸ account ਬਣਾਓ ਟਵਿੱਟਰ account ਬਣਾਓ ਉਹਦੇ ਪੋਸਟਾਂ ਕਰੋ ਰੀਲਾਂ ਬਣਾ ਬਣਾ ਕੇ ਪਾਓ ਇਹ ਸਰਕਾਰ ਦਾ ਰਿਟਨ ਚ ਹੁਕਮ ਆ ਰੀਲਾਂ ਬਣਾ ਕੇ ਪਾਓ ਕਹਿੰਦੇ ਗਰੁੱਪਾਂ ਦੇ ਵਿੱਚ ਮਤਲਬ ਜ਼ਿਲ੍ਹਿਆਂ ਦੇ ਵਿੱਚ ਸੋ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾ ਰਿਹਾ ਪੰਜਾਬ ਸਰਕਾਰ ਦੇ ਸਰਕਾਰਾਂ ਦੇ ਖਿਲਾਫ ਆਪਣੇ ਬੰਦਿਆਂ ਦਾ ਸਾਨ ਹੀ ਨਿਕਟਦਾ ਉਧਰ ਨਹੀਂ ਬੋਲਦੇ ਸਾਰੇ ਸਪੀਚ ਜਿੰਨੀ ਮਰਜ਼ੀ ਸੁਣ ਲਿਓ ਟੋਟਲ ਸਪੀਚ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੰਦਾ ਚੰਗਾ ਬੋਲਣ ਪੜਾ ਘਬਰਾਹ ਕਰਨ ਜੋਰ ਲਗਾਵਾ ਅਕਾਲੀ ਦਲ ਦੇ ਵਰਕਰਾਂ ਨੂੰ ਹੋਰ ਕੋਈ ਏਜੰਡਾ ਨਹੀਂ ਤੇ ਕਹਿਣਗੇ ਕਿ ਅਕਾਲੀ ਦਲ ਨੂੰ ਤਕੜਾ ਕਰਨ ਲਈ ਕੰਮ ਕਰ ਰਹੇ ਆ ਮਤਲਬ ਇਹ ਉਹ ਕਿਹਾ ਜਾ ਸਪੋਰਟ ਇਹਨਾਂ ਦੀ ਉਹ ਲੋਕ ਕਰ ਰਹੇ ਨੇ ਪੋਸਟਾਂ ਉਹ ਲੋਕ ਪਾ ਰਹੇ ਨੇ ਜਿਨ੍ਹਾਂ ਨੇ 20 20 30 30 ਸਾਲ ਤੋਂ ਕਦੇ ਪਾਰਟੀ ਨੂੰ ਵੋਟ ਹੀ ਨਹੀਂ ਪਾਈ ਜਿਹੜੇ ਨਿੰਬੂ ਖੜਾ ਕੇ ਆ ਮੁੱਛ ਪਰ ਬੂਥੇ ਬੈਠਣਗੇ ਕਾਂਗਰਸ ਦੇ ਜਿਹੜੇ ਨਿੰਬੂ ਖੜਾ ਕੇ ਵੋਟ ਪਾਉਣਗੇ ਝਾੜੂ ਨੂੰ ਕਾਂਗਰਸ ਨੂੰ ਸਿੱਖਾਂ ਦੀ ਜਿਨ੍ਹਾਂ ਨੇ ਨਸਲ ਕੁਸ਼ੀ ਕਰਤੀ ਤੇ ਉਹ ਤੁਹਾਨੂੰ ਮਤਲਬ ਪੰਜ ਮੈਂਬਰੀ ਕਮੇਟੀ ਨੂੰ ਕਹਿੰਦੇ ਨੇ ਕਿ ਇਹ ਜੀ ਆਪਣਾ ਅਕਾਲਤ ਅਸੀਂ ਮਤਲਬ ਅਕਾਲੀ ਦਲ ਤਕੜਾ ਕਰਨਾ ਹੈ ਮਤਲਬ ਆਪਾਂ ਝੰਡਾ ਸਮਝੀਏ ਸੋ ਇਹ ਜਿਹੜੇ ਆਗੂ ਜਾ ਰਹੇ ਨੇ ਜਾਂ ਗਏ ਨੇ ਜਾਂ ਪਹਿਲਾਂ ਗਏਬ ਨੇ ਇੱਕ ਵਾਰ 6-6 ਵਾਰ ਦਸਤੀ ਫੇਰ ਦਿੱਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਬੇਨਤੀ ਆ ਮਾੜਾ ਮੋਟਾ ਖੋਖ ਲਿਆ ਕਰੋ ਜਿਹੜੇ ਬੰਦਿਆਂ ਨੂੰ ਗਿਆਨ ਨੂੰ ਮਹੀਨਾ ਮਹੀਨਾ ਹੋ ਗਿਆ ਅੱਜ ਤੁਸੀਂ ਸਿਰਫ ਇਹ ਸਿਰਫ ਅੱਜ ਦੀ ਜਿਹੜੀ ਇਹਨਾਂ ਦੀ ਪੀਰ ਮੁਹੰਮਦ ਵਾਲੀ ਬ੍ਰੇਕਿੰਗ ਨਿਊਜ਼ ਲਾਈ ਹੈ ਪਤਾ ਕਦ ਚਲਾਈ ਹੈ ਕਿਉਂਕਿ ਕੱਲ ਸ਼੍ਰੋਮਣੀ ਕਾਲਜ ਦੇ ਵਿੱਚ ਦੋ ਐ ਜੀ ਪੀ ਸੀ ਮੈਂਬਰ ਚੁੰਗਾ ਸਾਹਿਬ ਤੇ ਖੰਸਾ ਸਾਹਿਬ ਦੋਨੋਂ ਪਾਰਟੀ ਦੇ ਵਿੱਚ ਆਏ ਸੀ ਕੱਲ ਉਹਨਾਂ ਦੀ ਨਿਊਜ਼ ਚੱਲ ਰਹੀ ਸੀ ਦੋ ਮੌਜੂਦਾ ਐ ਜੀ ਪੀ ਸੀ ਮੈਂਬਰ ਸੀਗੇ ਉਹ ਕੱਲ ਵਾਲੀ ਨਿਊਜ਼ ਤੋਂ ਉਹ ਘਾਬਰੇ ਹੋਏ ਸੀ ਬਹੁਤ ਜ਼ਿਆਦੇ ਹੁਣ ਉਹ ਨਿਊਜ਼ ਨੂੰ ਕਾਊਂਟਰ ਕਰ ਲਈ ਹੈ ਅੱਜ ਇਹਨਾਂ ਨੇ ਐਂ ਖਾਮ ਖਾਬ ਬਿਨਾ ਮਤਲਬ ਤੇ ਪੀਰ ਮੁਹੰਮਦ ਵਾਲੀ ਨਿਊਜ਼ ਚਲਾਤੀ ਵੀ ਭਲਾਣਾ ਜੀ ਦੇਖੋ ਜੀ ब्रेकिंग न्यूज़ जी ਝਟਕਾ ਜੀ ਇਹ ਜੀ ਬੋਹ ਜੀ ਕੋਈ ਝਟਕਾ ਝਟਕਾ ਨਹੀਂ ਹੈ ਅਜੇ ਝਟਕਾ ਝਟਕਾ ਨਹੀਂ ਅਕਾਲੀ ਦਲ ਪ੍ਰਭਾਵ ਨਹੀਂ ਕਰਦਾ 20 ਗਏ ਜਾਂਦੇ ਨੇ ਅਜੇ 20 ਆਉਂਦੇ ਨੇ ਕੋਈ ਫਰਕ ਨਹੀਂ ਪੈਂਦਾ ਹੈਗਾ ਅਕਾਲੀ ਦਲ ਦਾ ਵਰਕਰ ਜਿਹੜਾ ਡੈਲੀਗੇਟ ਜਿਹੜਾ ਬੂਥ ਤੇ ਝੋਲਾ ਫੜਨ ਵਾਲਾ ਬੱਸਾਂ ਭਰਨ ਵਾਲਾ ਲੜਾਈ ਲੜਨ ਵਾਲਾ ਵੋਟ ਪਾਉਣ ਵਾਲਾ ਵੋਟ ਪਾਉਣ ਵਾਲਾ ਕੱਟ ਕਰਨ ਵਾਲਾ ਉਹ ਪਾਰਟੀ ਦੇ ਨਾਲ ਖੜਾ ਤੇ ਤਕੜਾ ਹੋ ਕੇ ਨਾਲ ਖੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੱਲ ਠੀਕ ਲੱਗੀ ਤਾਂ ਚੱਕ ਦਿਓ ਸ਼ੇਅਰ ਕਰ ਦਿਓ ਅੱਗੇ ਫਿਰ ਦੱਪ ਕੇ ਹੁਣ ਜਿਹਨੇ ਜਿਹਨੇ ਸੁਣ ਲਈ ਕਿਉਂਕਿ ਹੁਣ ਪਤਾ ਲੱਗੇ ਪਟਾਕੇ ਐ ਹੀ ਪੈਣੇ ਆ ਜਿਹੜੇ ਘਰਾਂ ਬੈਠੇ ਆਂ ਕਾਲੀ ਬਰਕਰ ਮੇਰੀ ਬੇਨਤੀ ਆ ਮੜਾ ਮੋਟਾ ਨੱਪ ਦਿਆ ਕਰੋ ਕਿਲੀ ਅੱਗੇ ਚੱਕ ਦਿਆ ਕਰੋ ਕੰਮ